ਸੰਗਰੂਰ ਸ਼ਹਿਰ ਦੇ ਵਿੱਚ ਜੋ ਵਾਰਦਾਤਾਂ ਹਨ, ਰੁਕਣ ਦਾ ਨਾਮ ਹੀ ਨਹੀਂ ਲੈ ਰਹੀਆਂ। ਅਸੀਂ ਸੰਗਰੂਰ ਦੀ ਐਮਰਜੈਂਸੀ, ਸਰਕਾਰੀ ਹਸਪਤਾਲ ਦੀ ਐਮਰਜੈਂਸੀ ਦੇ ਵਿੱਚ ਖੜੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਵਾਰਡ ਨੰਬਰ ਇੱਕ ਵਾਰਡ ਨੰਬਰ ਇੱਕ ਦੇ ਵਿੱਚ ਰਾਤੀ ਮਰੀਜ਼ ਦਾਖਲ ਹੁੰਦਾ ਹੈ। ਉਹ ਦੱਸਦੇ ਸੀ ਕਿ ਉਹਨਾਂ ਦੀ ਲੜਾਈ ਹੋਈ, ਸੱਟਾਂ ਪੇਟਾਂ ਮਾਰੀਆਂ ਉਹਨਾਂ ਦੇ। ਸੱਟਾਂ ਪੇਟਾਂ ਲੱਗਣ ਤੋਂ ਬਾਅਦ ਉਹ ਜਦੋਂ ਸਰਕਾਰੀ ਹਸਪਤਾਲ ਦੇ ਵਿੱਚ ਆ ਕੇ ਦਾਖਲ ਹੁੰਦੇ ਨੇ ਤਾਂ ਉਰੇ ਵੀ ਜੋ ਉਹਨਾਂ ਦੇ ਸੱਟਾਂ ਪੇਟਾਂ ਜਿਹਨਾਂ ਨੇ ਮਾਰੀਆਂ ਸੀਗੀਆਂ, ਉਹ ਇੱਥੇ ਆ ਕੇ ਵੀ ਗੁੰਡਾਗਰਦੀ ਕਰਦੇ ਨੇ, ਹਥਿਆਰ ਨਾਲ ਲੈ ਕੇ ਆਉਂਦੇ ਨੇ ਤੇ ਇਹਨਾਂ ਦੀ ਕੁੱਟਮਾਰ ਕਰਦੇ ਨੇ। ਜਿਨ੍ਹਾਂ ਨੇ ਇਹਨਾਂ ਨੂੰ ਦਾਖਲ ਕਰਾਇਆ ਸੀ, ਉਸ ਦੇ ਨਾਲ ਵੀ ਇਹਨਾਂ ਵੱਲੋਂ ਕੁੱਟਮਾਰ ਕੀਤੀ ਜਾਂਦੀ ਆ। ਤਾਂ ਜਿਨ੍ਹਾਂ ਦੇ ਸੱਟਾਂ ਵੱਜੀਆਂ ਹਨ, ਜਿਨ੍ਹਾਂ ਨੇ ਰਾਤ ਆਪਣੀ ਮਸਾਂ ਜਾਨ ਬਚਾਈ ਹੈ, ਕਿਉਂਕਿ ਗੱਲ ਕੀਤੀ ਜਾਵੇ ਤਾਂ ਪ੍ਰਸ਼ਾਸਨ ਦੀ, ਇੱਥੇ ਕੋਈ ਸਿਕਿਉਰਿਟੀ ਗਾਰਡ ਵੀ ਨਹੀਂ ਹਨ ਕਿ ਜੇ ਕੋਈ ਮਰੀਜ਼ ਆ ਕੇ ਦਾਖਲ ਹੁੰਦਾ ਤਾਂ ਉਹਨਾਂ ਦੀ ਕੀ ਸੇਫਟੀ ਹੈ। ਕੁਝ ਸਮਾਂ ਪਹਿਲਾਂ ਹੀ ਕਲਕੱਤੇ ਵਿੱਚ ਜੋ ਲੇਡੀਜ਼ ਡਾਕਟਰ ਨਾਲ ਜੋ ਕੁਝ ਹੋ ਕੇ ਹਟਿਆ, ਸਾਰੇ ਹੀ ਜਾਣਦੇ ਹਾਂ। ਤਾਂ ਕਿਤੇ ਨਾ ਕਿਤੇ ਸੁਰੱਖਿਆ ਨੂੰ ਲੈ ਕੇ ਗੱਲ ਕੀਤੀ ਜਾਵੇ, ਪੰਜਾਬ ਦੇ ਵਿੱਚ ਸੁਰੱਖਿਆ ਦੀ ਬਹੁਤ ਜ਼ਿਆਦਾ ਕਮੀ ਪਾਈ ਜਾ ਰਹੀ ਹੈ। ਕੀ ਨਾਮ ਵੀਰ ਜੀ ਆਪਣਾ?
ਮਨਪ੍ਰੀਤ ਸਿੰਘ ਜੀ।
ਅ, ਮਨਪ੍ਰੀਤ ਜੀ, ਕਿੱਥੋਂ ਆਏ ਹੋ ਤੁਸੀਂ?
ਮੀਮਸ ਮੀਮਸੇ ਤੋਂ ਜੀ।
ਮੀਮਸੇ ਤੋਂ ਆਏ ਸੀਗੇ। ਅ, ਕਿਵੇਂ ਆਏ ਇੱਥੇ ਤੇ ਲੜਾਈ ਕਿਹਦੇ ਨਾਲ ਹੋਈ?
ਮੁੰਡਿਆਂ ਨਾਲ ਹੋ ਗਈ ਸੀ, ਅਚਾਨਚੱਕ ਮੈਂ ਸਰ ਹਥਿਆਰ ਮਾਰੇ ਜੀ।
ਅ, ਤੁਹਾਡੇ ਸਿਰ ਤੇ ਕੁਝ ਮਾਰਿਆ, ਲੇਕਿਨ ਉਰੇ ਕਰਨ ਕੀ ਆਏ ਸੀ? ਲੜਾਈ ਦਾ ਕਾਰਨ ਕੀ ਹੈ?
ਲੜਾਈ ਦੇ ਕਾਰਨ ਬੁਲਾਇਆ ਸੀ ਮੁੰਡੇ ਨੇ ਜੀ।
ਅੱਛਾ ਜੀ।
ਹਾਂ ਜੀ, ਉਹਦੇ ਕਰਕੇ।
ਤੁਹਾਨੂੰ ਮੈਸੇਜ ਕੀਤਾ ਜਾਂ ਫੋਨ ਕੀਤਾ?
ਮੈਸੇਜ ਕੀਤੀ ਸੀ।
ਮੈਸੇਜ ਕੀਤੇ?
ਹਾਂ ਜੀ, ਤਾਂ ਨਾ ਪਏ।
ਅ, ਵੀਰ ਜੀ, ਮੈਸੇਜ ਲੜਕੀ ਦੇ ਸੀ ਜਾਂ ਲੜਕੇ ਦੀ ਸੀ? ਕਿਉਂਕਿ ਤੁਸੀਂ ਇੰਨੀ ਦੂਰੋਂ ਚੱਲ ਕੇ ਆਏ ਤੇ ਇੱਥੇ ਤੁਹਾਡੇ ਨਾਲ ਇਹ ਜੋ ਕੁੱਟਮਾਰ ਹੋਈ ਹੈ।
ਇਹ ਨਹੀਂ ਪਤਾ ਲੜਕੇ ਦਾ ਕਿ ਲੜਕੀ ਦਾ ਸੀ। ਉਹ ਮੈਨੂੰ ਬੁਲਾਇਆ, ਉਹ ਉਹ ਸਾਰੀ ਵੀ ਰਲ ਮਾਰੀ ਸਰ 'ਚ ਜੀ।
ਜਦੋਂ ਤੁਹਾਡੇ ਰਾੜ ਮਾਰੀ ਆ, ਕਿੰਨੇ ਬੰਦੇ ਸੀ ਉਹ?
ਉਹ ਚਾਰ ਬੰਦੇ ਸੀ।
ਚਾਰ ਬੰਦੇ ਸੀਗੇ?
ਹਾਂ ਜੀ।
ਅ, ਜਦੋਂ ਰਾੜ ਲੱਗੀ ਤਾਂ ਸਰਕਾਰੀ ਹਸਪਤਾਲ ਦੇ ਵਿੱਚ ਤੁਹਾਨੂੰ ਲੈ ਕੇ ਕੌਣ ਆਇਆ?
ਮੈਂ ਉਦੋਂ ਸਿੱਧਾ ਭੱਜ ਕੇ ਹਸਪਤਾਲ 'ਚ ਆਇਆ ਜੀ। ਉੱਥੇ ਮੈਨੂੰ ਚੱਕ ਕੇ ਮਰੀਜ਼ ਆਪਣੇ ਸਾਥੀ ਬੰਦੇ ਲੈ ਕੇ ਆਏ ਨੇ ਜੀ, ਜਿਹੜੇ ਉੱਥੇ ਬਾਹਰੇ ਘੁੰਮਦੇ ਸੀ।
ਅੱਛਾ।
ਹਾਂ, ਉਹ ਐਂਬੂਲੈਂਸ 'ਚ ਪਾ ਕੇ ਲੈ ਕੇ ਆਏ ਨੇ ਜੀ।
ਅ, ਜਦੋਂ ਹਸਪੀਟਲ ਦਾਖਲ ਹੋਏ ਹੋਗੇ ਤਾਂ ਉਸ ਤੋਂ ਬਾਅਦ ਇੱਥੇ ਵੀ ਆ ਗਏ ਹੋ, ਕੀ ਕੀਤਾ ਇੱਥੇ ਆ ਕੇ ਉਹਨਾਂ ਨੇ?
ਇੱਥੇ ਮੇਰੇ ਨਾਲ ਉੱਥੇ ਮੇਰਾ ਮੈਂ ਫਰੈਂਡਾਂ ਨੂੰ ਫੋਨ ਕੀਤਾ ਜੀ, ਇੱਥੇ ਆ ਗਏ ਮੁੰਡੇ ਜੀ। ਉਹ ਅੱਜ ਨਾਲ ਮੁੰਡਾ ਬੈਠਾ ਖੜ੍ਹਾ ਜੀ। ਉਹ ਤੋਂ ਬਾਅਦ ਮੇਰਾ ਉੱਧਰ ਟ੍ਰੀਟਮੈਂਟ ਚੱਲ ਰਿਹਾ ਸੀ। ਉਹ ਆਉਣ ਸਾਰ ਹੀ ਮੈਂ ਇੱਧਰ ਲੈ ਆਇਆ ਬੋਤਲ ਲਾਉਣ ਜੀ, ਠੀਕ ਆ। ਉਹ ਤੋਂ ਬਾਅਦ ਮੈਨੂੰ ਆਉਣ ਸਾਰ ਹੀ ਪੁੱਛਣ ਲੱਗ ਗਏ ਵੀ ਆਹੀ ਮੁੰਡੇ ਨੇ, ਆਹੀ ਮੁੰਡੇ ਨੇ ਜਿਹੜੀ ਉਹਨੇ ਉਹ ਕਰਤਾ ਜੀ, ਰਾੜਾ ਫੇਰ ਚਲਾਉਣੀ ਸ਼ੁਰੂ ਕਰਤੀ ਜੀ।
ਜਦੋਂ ਇੱਥੇ ਕੁੱਟਮਾਰ ਹੋ ਰਹੀ ਸੀ, ਕਿਸੇ ਨੇ ਛਡਾਉਣ ਦੀ ਕੋਸ਼ਿਸ਼ ਕੀਤੀ?
ਕਿਸੇ ਨੇ ਨਹੀਂ ਕੀਤੀ ਜੀ।
ਕਿਸੇ ਨੇ ਨਹੀਂ ਕੀਤੀ?
ਹਾਂ ਜੀ।
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਸਰਕਾਰ ਤੋਂ ਮੰਗ ਵੀ ਸਹੂਲਤ ਚਾਹੀਦੀ ਹੈ ਜੀ ਹਸਪਤਾਲਾਂ ਦੀ, ਇਹਦਾ ਫਾਇਦਾ।
ਜੀ ਬਿਲਕੁਲ, ਸਰਕਾਰੀ ਹਸਪਤਾਲ ਦੇ ਵਿੱਚ ਆ ਕੇ ਗੁੰਡਾਗਰਦੀ ਦਾ ਨੰਗਾ ਨਾਚ ਰਾਤ ਹੋਇਆ ਹੈ।
ਤਾਂ ਜੋ ਬਾਈ ਇਹਨਾਂ ਨੂੰ ਇੱਥੇ ਦਾਖ ਅ, ਲੈਣ ਵਾਸਤੇ ਆਇਆ ਸੀਗਾ, ਜੋ ਇਹਨਾਂ ਦੀ ਸਪੋਰਟ ਵਾਸਤੇ ਆਇਆ ਸੀ, ਜਦੋਂ ਇਸ ਨੂੰ ਕੁੱਟ ਰਹੇ ਸਨ ਤਾਂ ਇਹਨਾਂ ਨੇ ਛੁਡਵਾਉਣ ਦੀ ਕੋਸ਼ਿਸ਼ ਕੀਤੀ, ਲੇਕਿਨ ਇਹਨਾਂ ਦੇ ਨਾਲ ਵੀ ਕਾਫੀ ਜ਼ਿਆਦਾ ਕੁੱਟਮਾਰ ਹੋਈ ਹੈ। ਤੁਸੀਂ ਦੇਖ ਸਕਦੇ ਹੋ ਸਿਰ ਤੇ ਪੱਟੀਆਂ ਬੰਨੀਆਂ ਹੋਈਆਂ ਨੇ, ਹੱਥ ਤੋੜਿਆ ਪਿਆ ਹੈ, ਅ, ਬਾਜੂ ਤੇ ਸੱਟ ਲੱਗੀ ਹੋਈ ਹੈ। ਕੀ ਨਾਮ ਵੀਰ ਜੀ ਆਪਣਾ?
ਕੁਲਵਿੰਦਰ ਸਿੰਘ ਨਾਮ ਹੈ ਜੀ ਮੇਰਾ।
ਕੁਲਵਿੰਦਰ ਸਿੰਘ ਜੀ, ਕਿਸ ਤਰ੍ਹਾਂ ਦੇਖਦੇ ਹੋ ਕਿ ਸਰਕਾਰੀ ਹਸਪਤਾਲ ਦੇ ਵਿੱਚ ਆ ਕੇ ਰਾਤ ਸੱਟਾਂ ਪੇਟਾਂ ਮਾਰ ਕੇ ਕਾਫੀ ਜ਼ਿਆਦਾ ਪਹਿਲਾਂ ਉੱਥੇ ਕੁੱਟਮਾਰ ਕੀਤੀ?
ਐਦੂੰ ਘਟੀਆ ਸਰਕਾਰ ਕੀ ਕਹਿ ਸਕਦੇ ਹਾਂ ਜੀ ਆਪਾਂ, ਜਦੋਂ ਇਹ ਸਹੂਲਤ ਆਪਾਂ ਨੂੰ ਦੇ ਹੀ ਨਹੀਂ ਸਕਦੇ ਉਰੇ। ਉਰੇ ਸਿਕਿਉਰਿਟੀ ਦਾ ਪ੍ਰਬੰਧ ਹੋਣਾ ਚਾਹੀਦਾ ਜਾਂ ਉਰੇ ਰਾਤ ਨੂੰ ਡਾਕਟਰ ਵੀ ਇੱਕੇ ਰਹਿੰਦਾ ਗਾ, ਉਰੇ ਡਾਕਟਰ ਵੀ ਡਬਲ ਹੋਣਾ ਚਾਹੀਦਾ। ਉਰੇ ਇੰਨਾ ਕੋਈ ਜ਼ਿਆਦਾ ਸਟਾਫ ਨਹੀਂ ਕੋਈ ਉਹ ਕਰ ਰਿਹਾ, ਨਾ ਕੋਈ ਉਰੇ ਹੋਰ ਸਹੂਲਤ ਹੈ ਵੀ ਨਾ ਕੋਈ ਉਰੇ ਛੁਡਾਉਣ ਆਉਂਦਾ ਨਾ ਉਰੇ। ਹਰੇਕ ਵਾਰੀ ਆਏ ਹਫ਼ਤੇ ਕੋਈ ਨਾ ਕੋਈ ਕਾਰਨਾਮਾ ਹੋ ਜਾਂਦਾ। ਹਰੇਕ ਵਾਰੀ ਇਹਨਾਂ ਨੂੰ ਦੇਖਣਾ ਚਾਹੀਦਾ, ਸਰਕਾਰ ਨੂੰ ਦੇਖਣਾ ਚਾਹੀਦਾ ਜਾਂ ਉਰੇ ਪ੍ਰਸ਼ਾਸਨ ਨੂੰ ਦੇਖਣਾ ਚਾਹੀਦਾ।
ਕਿਤੇ ਨਾ ਕਿਤੇ ਸਰਕਾਰੀ ਹਸਪਤਾਲ ਦੇ ਵਿੱਚ ਜੋ ਸੁਰੱਖਿਆ ਦੀ ਹੈ ਬਹੁਤ ਜ਼ਿਆਦਾ ਕਮੀ ਹੈ, ਕਿਉਂਕਿ ਆਪਾਂ ਦੇਖਦੇ ਹਾਂ ਕਿ ਆਏ ਦਿਨ ਜੋ ਵਾਰਦਾਤਾਂ ਹਨ ਵੱਧਦੀਆਂ ਜਾ ਜਾ ਰਹੀਆਂ ਹਨ। ਹੁਣ ਦੇਖਣਾ ਹੋਵੇਗਾ ਕਿ ਇਹ ਸਾਰੇ ਮਸਲੇ ਤੇ ਜੋ ਇੱਥੇ ਰਾਤ ਡਾਕਟਰ ਸਾਹਿਬਾਨ ਸਨ ਉਹਨਾਂ ਦਾ ਕੀ ਕਹਿਣਾ ਗਾ। ਅ, ਡਾਕਟਰ ਸਾਹਿਬ ਮੌਜੂਦ ਨੇ। ਡਾਕਟਰ ਸਾਹਿਬ, ਕੀ ਨਾਮ ਹੈ ਆਪਣਾ?
ਮੇਰਾ ਨਾਮ ਡਾਕਟਰ ਕਪਿਲ ਗੋਇਲ ਹੈ।
ਡਾਕਟਰ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਜੋ ਰਾਤ ਇਹ ਸਾਰਾ ਹਮਲਾ ਹੋਇਆਗਾ ਤੇ ਸਰਕਾਰੀ ਹਸਪਤਾਲ ਦੇ ਵਿੱਚ ਕੋਈ ਸਿਕਿਉਰਿਟੀ ਦੇ ਇੰਤਜ਼ਾਮ ਨਹੀਂ ਹੈਗੇ? ਆਪਾਂ ਦੇਖਿਆ ਪਹਿਲਾਂ ਕੋਲਕਾਤਾ ਦੇ ਵਿੱਚ ਵੀ ਡਾਕਟਰ, ਲੇਡੀਜ਼ ਡਾਕਟਰ ਨਾਲ ਵੀ ਇਹ ਕੁਛ ਹੋ ਕੇ ਹਟਿਆ। ਰਾਤ ਨੂੰ ਆਪਣੇ ਉਰੇ ਡਾਕਟਰ, ਲੇਡੀਜ਼ ਡਾਕਟਰਾਂ ਦੀ ਬੱਚਿਆਂ ਦੀ ਡਿਊਟੀ ਵੀ ਹੁੰਦੀ ਹੈ, ਤਾਂ ਇੱਕ ਮਰੀਜ਼ ਜਦੋਂ ਇੱਥੇ ਆ ਕੇ ਆਪਣੇ ਇਲਾਜ ਵਾਸਤੇ ਦਾਖਲ ਹੁੰਦਾ, ਉਸ ਨਾਲ ਕੁੱਟਮਾਰ ਕੀਤੀ ਜਾਂਦੀ ਹੈ, ਉਹਦੇ ਗੰਡਾਸੇ ਮਾਰੇ ਜਾਂਦੇ ਨੇ।
ਭਾਜੀ, ਇਕੱਲੇ ਗੰਡਾਸੇ ਨਹੀਂ, ਦਾਅ ਵੀ ਸੀਗੇ, ਜੋ ਮੈਂ ਪਹਿਲਾਂ ਵੀ ਨੋਟਿਸ ਦੇ ਵਿੱਚ ਲਿਆਇਆ ਸਰਕਾਰ ਦੇ ਵੀ, ਸਰ ਨੂੰ ਵੀ ਇਹ ਚੀਜ਼ ਨੋਟਿਸ 'ਚ ਕੀਤੀ ਹੈਗੀ ਹੈ। ਅਸੀਂ ਪਹਿਲਾਂ ਵੀ ਕਈ ਦਿਨਾਂ ਤੋਂ ਇਹ ਡਿਮਾਂਡ ਕਰ ਰਹੇ ਹਾਂ ਸਰਕਾਰ ਦੇ ਅੱਗੇ ਕਿ ਇੱਥੇ ਸਿਕਿਉਰਿਟੀ ਦਾ ਇੰਤਜ਼ਾਮ ਹੋਣਾ ਚਾਹੀਦਾ। ਪ੍ਰੋਬਲਮ ਇੱਥੇ ਇੰਨੀ ਜ਼ਿਆਦਾ ਹੈਗੀ ਹੈ, ਰਾਤ ਨੂੰ ਸਟੂਡੈਂਟ ਕੁੜੀਆਂ ਹੁੰਦੀਆਂ ਨੇ, ਮੁੰਡੇ ਹੁੰਦੇ ਨੇ। ਕੱਲ੍ਹ ਰਾਤ ਸਾਢੇ ਗਿਆਰਾਂ ਵਜੇ ਦੇ ਲਾਗੇ ਕਰੀਬਨ ਪੰਜ ਮੁੰਡੇ, ਜਿਨ੍ਹਾਂ ਨੇ ਹੱਥਾਂ 'ਚ ਰੋਡਾਂ ਸੀਗੀਆਂ, ਦਾਅ ਸੀ, ਉਹ ਅੰਦਰ ਵਾਰਡ ਵਿੱਚ ਵੜਿਆ ਏ, ਮੁੰਡਿਆਂ ਨੂੰ ਕੁੱਟਣ ਲੱਗੇ। ਮਰੀਜ਼ ਇੱਧਰ ਉੱਧਰ ਭੱਜ ਰਹੇ ਨੇ, ਸਟਾਫ ਸਾਰਾ, ਕੁੜੀਆਂ ਮੁੰਡੇ ਵਿਚਾਰੇ ਜਿਹੜੇ ਬੱਚੇ ਹੈਗੇ ਨੇ, ਉਹ ਆਪਣੇ ਆਪ ਨੂੰ ਬਚਾ ਕੇ ਇੱਧਰ ਉੱਧਰ ਭੱਜੇ। ਐਮਰਜੈਂਸੀ ਦੇ ਵਿੱਚ ਵੀ ਉਹਨਾਂ ਨੇ ਤੋੜ ਫੋੜ ਕੀਤੀ। ਇਸ ਚੀਜ਼ ਦੀ ਬਹੁਤ ਪ੍ਰੋਬਲਮ ਹੈਗੀ ਹੈ ਜੀ।
ਤਾਂ ਡਾਕਟਰ ਸਾਹਿਬ, ਅ, ਸੁਣਨ ਚ ਆਏਗਾ ਕਿ ਤੁਹਾਡੇ ਵੱਲੋਂ ਦਾਅ ਫੜਿਆ ਗਿਆਗਾ, ਤਾਂ ਇਹ ਵੀ ਇੱਕ ਬਹੁਤ ਵੱਡਾ ਰਿਸਕੀ ਸੀਗਾ, ਹੋ ਸਕਦਾ ਕਿ ਡਾਕਟਰ ਦੇ ਵੀ ਮਾਰ ਸਕਦੇ ਸੀ ਉਹ।
ਬਿਲਕੁਲ ਸਰ, ਜੇ ਉਹ ਮੁੰਡਾ ਜਿਵੇਂ ਵਾਰਡ 'ਚੋਂ ਭੱਜ ਕੇ ਐਮਰਜੈਂਸੀ ਵਿੱਚ ਆਇਆ, ਸਾਡੇ ਕੋਲ ਇੱਕ ਮਰੀਜ਼ ਸੀ, ਭਵਾਨੀਗੜ੍ਹ ਤੋਂ ਰੈਫਰ ਹੋ ਕੇ ਆਇਆ ਸੀ, ਉਹਦੇ ਵੀ ਦੋ ਡਾਂਗਾਂ ਪਈਆਂ ਨੇ, ਠੀਕ ਹੈ। ਜੇ ਉਹ ਮਰੀਜ਼ ਭੱਜ ਕੇ ਮੇਰੇ ਕਮਰੇ ਵਿੱਚ ਆ ਜਾਂਦਾ ਜਿੱਥੇ ਮੈਂ ਬੈਠਾ ਸੀ, ਜਾਂ ਸਟੂਡੈਂਟ ਸੀਗੇ, ਤਾਂ ਉਹਨਾਂ ਦੇ ਵੀ ਦਾਅ ਜਾਂ ਹੋਰ ਚੀਜ਼ਾਂ ਵੱਜ ਸਕਦੀਆਂ ਸੀ, ਉਹਨਾਂ ਨੂੰ ਵੀ ਹਮਲਾ ਹੋ ਸਕਦਾ ਸੀ। ਅਤੇ ਸਾਨੂੰ ਤਾਂ ਅਸੀਂ ਸਰਕਾਰ ਤੋਂ ਬਾਰ ਬਾਰ ਇੱਕੋ ਹੀ ਮੰਗ ਕਰ ਰਹੇ ਹਾਂ ਕਿ ਇੱਥੇ ਸਿਕਿਉਰਿਟੀ ਦਾ ਇੰਤਜ਼ਾਮ ਕੀਤਾ ਜਾਵੇ। ਸਰਕਾਰ, ਸਾਨੂੰ ਨਹੀਂ ਸਮਝ ਆਉਂਦਾ ਇਸ ਚੀਜ਼ ਦੀ ਕਿਉਂ ਵੇਟ ਕਰ ਰਹੀ ਹੈ ਕਿ ਜਦੋਂ ਤੱਕ ਕੋਈ ਹਾਦਸਾ ਡਾਕਟਰ ਦੇ ਨਾਲ ਨਹੀਂ ਹੁੰਦਾ ਜਾਂ ਸਟਾਫ ਨਾਲ ਨਹੀਂ ਹੁੰਦਾ, ਸ਼ਾਇਦ ਉਦੋਂ ਤੱਕ ਸਰਕਾਰ ਕੋਈ ਸਟੈਪ ਨਹੀਂ ਚੱਕਣਾ ਚਾਹੁੰਦੀ।
ਸਰ, ਕਿਸ ਤਰ੍ਹਾਂ ਦੇਖਦੇ ਹੋ ਜੋ ਰਾਤ ਸਾਰੀ ਇਹ ਘਟਨਾ ਹੋਈ ਹੈ, ਸਰੇਆਮ ਆ ਕੇ ਗੁੰਡਾਗਰਦੀ ਦਾ ਨੰਗਾ ਨਾਚ ਹੋਇਆ, ਕਿਸੇ ਦਾ ਡਰ ਭੈ ਨਹੀਂ, ਇੱਥੇ ਕੋਈ ਸਿਕਿਉਰਿਟੀ ਦਾ ਇੰਤਜ਼ਾਮ ਨਹੀਂ ਪ੍ਰਸ਼ਾਸਨ ਵੱਲੋਂ?
ਦੇਖੋ, ਅਸੀਂ ਤਾਂ ਪਹਿਲਾਂ ਹੀ ਆਪਣੀ ਐਸੋਸੀਏਸ਼ਨ ਵੱਲੋਂ ਤਿੰਨ ਦਿਨ ਤੋਂ ਸਟ੍ਰਾਈਕ ਤੇ ਬੈਠੇ ਹਾਂ। ਉਹ 'ਚ ਮੇਨ ਕੰਸਰਨ ਹੀ ਸੇਫਟੀ ਸੀਗਾ। ਅਤੇ ਦੇਖੋ, ਬ- ਬਾਕੀ ਜ਼ਿਲ੍ਹਿਆਂ 'ਚ ਅ, ਕਿੱਸਾ ਹੁੰਦਾ ਪਿਆ ਸੀ, ਇੱਕ ਸਾਡਾ ਸੀ ਐਮ ਸਿਟੀ ਬਚਿਆ ਸੀ, ਉੱਥੇ ਵੀ ਕਾਂਡ ਹੋ ਗਿਆ। ਅਤੇ ਰਾਤੀ ਦੇਖੋ, ਮੈਂ ਨਾਈਟ ਡਿਊਟੀ ਕਰਨ ਆਇਆ ਸੀਗਾ, ਮੈਂ ਇੱਥੇ ਆਪਰੇਸ਼ਨ ਅਟੈਂਡ ਕਰ ਰਿਹਾ ਸੀਗਾ, ਬੱਚਿਆਂ ਦਾ ਡਾਕਟਰ ਹਾਂ ਮੈਂ। ਜਦੋਂ ਮੈਂ ਆ ਕੇ ਦੇਖਿਆ, ਬਹੁਤ ਹੀ ਭੈ ਦਾ ਮਾਹੌਲ ਸੀ। ਫਰਸ਼ਾਂ 'ਤੇ ਖੂਨ ਡੁੱਲਿਆ ਹੋਇਆ ਸੀ, ਸ਼ੀਸ਼ੇ ਟੁੱਟੇ ਹੋਏ ਸੀਗੇ। ਸਾਡੀ ਲੇਡੀ ਸਟਾਫ ਸੀਗੀ, ਨਰਸਿੰਗ ਸਟਾਫ ਸੀ, ਸਿਸਟਰ ਨਵਦੀਪ ਸੀਗੇ, ਬਹੁਤ ਸੀਨੀਅਰ ਸਿਸਟਰ ਨੇ, ਬਹੁਤ ਹੀ ਇਮਾਨਦਾਰੀ ਨਾਲ ਕੰਮ ਕਰਦੇ ਨੇ। ਉਹਨਾਂ ਦੀ ਸ਼ਕਲ ਦੇਖਣ ਵਾਲੀ ਸੀ, ਉਹ ਇੰਨੇ ਡਰੇ ਹੋਏ ਸੀ ਵੀ ਉਹਨੂੰ ਦੇਖ ਕੇ ਸਾਨੂੰ ਇਹ ਅਹਿਸਾਸ ਹੋਇਆ ਵੀ ਅਸੀਂ ਕੀ ਕਰ ਰਹੇ ਹਾਂ। ਚਲੋ, ਜਦੋਂ ਇਹਨਾਂ ਨੇ ਫੋਨ ਕੀਤਾ, ਪੁਲਿਸ ਆ ਗਈ। ਉਹਦੇ ਵਿੱਚ ਇੱਕ ਮੈਂ ਇੱਕ ਹੋਰ ਐਡ ਕਰਨਾ ਚਾਹੁੰਦਾ, ਇੱਕ ਸਾਡੇ ਸੀ I D ਅਫਸਰ ਵੀ ਕੱਲ੍ਹ ਆਏ ਹੋਏ ਸੀਗੇ, ਕਿਉਂਕਿ ਉਹਨਾਂ ਦੇ ਵਾਈਫ ਵੀ ਇੱਥੇ ਸਟਾਫ ਨੇ। ਉਹਨਾਂ ਨੇ ਫੋਨ ਕੀਤਾ, ਡਾਕਟਰ ਸਾਹਿਬ ਨੇ ਫੋਨ ਕੀਤਾ, ਪੁਲਿਸ ਆ ਗਈ। ਉਹ ਸੀ I D ਅਫਸਰ ਦੇ ਪੈਰ 'ਤੇ ਵੀ ਡਾਂਗ ਵੱਜ ਗਈ ਹੈ। ਜਦੋਂ ਇੱਕ ਮੁਲਾਜ਼ਮ ਸੇਫ ਨਹੀਂ ਹੈ, ਇੱਕ ਸੀ I D ਅਫਸਰ ਸੇਫ ਨਹੀਂ ਹੈ, ਫਿਰ ਇਹ ਤਾਂ ਕੁਛ ਗੱਲ ਬਣ ਨਹੀਂ ਰਹੀ। ਕੱਲ੍ਹ ਹੈਲਥ ਮਿਨਿਸਟਰ ਸਾਹਿਬ ਨੇ ਇੱਕ ਵੀ ਸੀ ਕਾਲ ਕੀਤੀ ਸੀ, ਜਿਹਦੇ ਪੂਰੇ ਜ਼ਿਲ੍ਹੇ ਦੇ, ਪੂਰੇ ਪੰਜਾਬ ਦੇ ਐਸ ਐਸ ਪੀਜ਼, ਡੀ ਸੀਜ਼ ਅਤੇ ਸਿਵਲ ਸਰਜਨਸ ਦੀ ਵੀ ਕਾਲ ਹੋਈ ਹੈ, ਜਿਹਦੇ 'ਚ ਉਹਨਾਂ ਨੇ ਹਰੇਕ ਡਿਸਟ੍ਰਿਕਟ 'ਤੇ ਇੱਕ ਹੈਲਥ ਕਮੇਟੀ ਬਣਾਈ ਹੈ। ਸਾਨੂੰ ਇਹ ਸੰਗਰੂਰ ਬੁਲਾਇਆ, ਉਹਦੇ ਚੇਅਰਮੈਨ ਡਿਪਟੀ ਕਮਿਸ਼ਨਰ ਨੇ। ਅਸੀਂ ਇਹ ਗੱਲ ਉਹਨਾਂ ਸਾਹਮਣੇ ਵੀ ਰੱਖਾਂਗੇ। ਪਰ ਫਿਰ ਇਹ ਕਮੇਟੀਆਂ ਬਣਾਉਣ ਦਾ ਫਾਇਦਾ ਕੀ? ਸਵੇਰੇ ਉਹ ਕਮੇਟੀ ਬਣਾਉਂਦੇ ਨੇ, ਵੀਸੀ ਕਰਦੇ ਨੇ, ਸ਼ਾਮ ਨੂੰ ਹੀ ਹਾਦਸਾ ਹੋ ਜਾਂਦਾ। ਅਤੇ ਦੇਖੋ, ਇਹ ਬੜੀ ਹੈਰਾਨੀ ਦੀ ਗੱਲ ਸੀ, ਜਦੋਂ ਛੋਟੇ ਹੁੰਦੇ ਸੀ ਅਸੀਂ ਇਸ ਤਰ੍ਹਾਂ ਦੀ ਕਦੇ ਚੀਜ਼ਾਂ ਸੁਣੀਆਂ ਹੀ ਨਹੀਂ ਸੀ। ਬੰਦੇ ਦੀ ਹਿੰਮਤ ਹੀ ਕਿਵੇਂ ਪਈ ਅੰਦਰ ਆ ਕੇ ਸਿਵਲ ਹਸਪੀਟਲ ਦੇ ਵਿੱਚ, ਇੱਕ ਜਿਹੜੀ ਸਰਕਾਰੀ ਅਦਾਰਾ ਹੈ, ਜੋ ਸੇਵਾ ਦਾ ਕੇਂਦਰ, ਉੱਥੇ ਆ ਕੇ ਓਪਨਲੀ ਤਲਵਾਰਾਂ ਚਲਾ ਰਹੇ ਨੇ। ਕੋਈ ਡਰ ਪਿਆ ਹੀ ਨਹੀਂ ਹੈ ਉਹਨਾਂ ਨੂੰ।
ਉਸ ਲੜਾਈ ਦਾ ਕਾਰਨ ਦਾ ਪਤਾ ਲੱਗਿਆ ਵੀ ਕੀ ਕਾਰਨ ਸੀ ਲੜਾਈ ਦਾ? ਜੋ ਮਰੀਜ਼ ਦਾਖਲ ਹੈ ਉਹਨਾਂ ਕੁਛ ਪਤਾ ਲੱਗਿਆ ਜੀ?
ਦੇਖੋ, ਹਜੇ ਤੱਕ ਤਾਂ ਸਾਨੂੰ ਕੋਈ ਐਡੀ ਮੁੱਢਲੀ ਜਾਣਕਾਰੀ ਤੋਂ ਇਹੀ ਪਤਾ ਲੱਗਿਆ ਵੀ ਮਰੀਜ਼ਾਂ ਦੀ ਸ਼ਾਇਦ ਆਪਸ ਵਿੱਚ ਕੋਈ ਝੜਪ ਪਹਿਲਾਂ ਹੋਈ ਸੀ। ਉਹ ਦੋ ਬੰਦੇ ਅੰਦਰ ਆਏ ਸੀ ਇਲਾਜ ਕਰਾਉਣ, ਪਰ ਦੂਜੀ ਜਿਹੜੀ ਅ, ਪਾਰਟੀ ਸੀ ਉਹਦੀ ਹਿੰਮਤ ਦੇਖੋ, ਉਹ ਇੱਕ ਬੰਦਾ ਆ ਕੇ ਅੰਦਰ ਫੋਨ ਕਰਦਾ, ਬਾਕੀ ਨੂੰ ਬੁਲਾਉਂਦਾ, ਉਹ ਬਾਹਰੋਂ ਆਪਣੀ ਤਲਵਾਰਾਂ, ਕਿਰਚੀਆਂ ਲੈ ਕੇ, ਦਾਤੀਆਂ ਲੈ ਕੇ ਅੰਦਰ ਆਉਂਦੇ ਨੇ। ਅੰਦਰ ਕੈਮਰੇ ਲੱਗੇ ਨੇ, ਬਿਨਾਂ ਕਿਸੇ ਕੈਮਰੇ ਦੇ ਡਰ ਤੋਂ, ਕਿਸੇ ਭੈ ਤੋਂ ਤਲਵਾਰਾਂ ਚਲਾ ਰਹੇ ਨੇ, ਜਿਵੇਂ ਕੋਈ ਗੈਂਗ ਵਾਰ ਹੋ ਰਹੀ ਹੈ ਇੱਥੇ। ਇਹ ਸਾਡੇ ਜਿਹੜੀ ਨਵੀਂ ਪਨੀਰੀ ਜਾ ਕਿੱਧਰ ਨੂੰ ਰਹੀ ਹੈ? ਅਤੇ ਸਾਡੀ ਸੁਰੱਖਿਆ ਪ੍ਰਣਾਲੀ ਤਾਂ ਹੈ ਕੀ ਸਿਸਟਮ ਹੈ? ਇਹ 'ਚ ਇਕੱਲੇ ਡਾਕਟਰ ਦੀ ਗੱਲ ਨਹੀਂ ਹੈ। ਕੱਲ੍ਹ ਨੂੰ ਜਿਹੜਾ ਹਸਪੀਟਲ ਦੇ ਵਿੱਚ ਕੋਈ ਬੱਚੇ, ਇੱਕ ਮਾਂ ਪਿਓ ਆਏ ਸੀ ਰਾਤੀ ਗਿਆ ਸਾਢੇ ਗਿਆਰਾਂ ਵਜੇ ਬੱਚਾ ਦਿਖਾਉਣ ਵਾਸਤੇ, ਮੈਂ ਉਹਨੂੰ ਦੇਖ ਰਿਹਾ ਸੀ, ਉਹ ਬੱਚੇ 'ਤੇ ਸੱਟ ਵੱਜ ਸਕਦੀ ਸੀ। ਇਹ ਜਾ ਕਿੱਧਰ ਨੂੰ ਰਿਹਾ? ਪਬਲਿਕ ਦੀ ਕੋਈ ਸੇਫਟੀ ਦੀ ਗੱਲ ਹੀ ਨਹੀਂ ਹੈ। ਅਸੀਂ ਤਾਂ ਹੀ ਧਰਨਾ ਲਾਇਆ ਸੀ। ਸਾਡੇ ਤਾਂ ਦੇਖੋ, ਇਹ ਕਹਿੰਦੇ ਨੇ ਵੀ ਪਹਿਲਾਂ ਗੋ- ਕਿਸੇ ਦੇ ਘਰ ਨੂੰ ਸ਼ੀਸ਼ਾ ਵੱਜਿਆ, ਹੁਣ ਬਾਕੀਆਂ ਦੇ ਘਰ ਵੀ ਸੇਫ ਨਹੀਂ। ਇੱਕ ਇੱਕ ਕਰਕੇ ਅੱਗ ਸਾਰਿਆਂ ਨੂੰ ਫੜਦੀ ਜਾ ਰਹੀ ਹੈ, ਤਾਂ ਹਾਲਾਤ ਹੀ ਬਹੁਤ ਭੈ ਭਿਆਨਕ ਹੁੰਦੇ ਜਾ ਰਹੇ ਨੇ।
ਜੀ ਬਿਲਕੁਲ, ਹਾਲਾਤ ਹਨ ਜੋ ਬਹੁਤ ਹੀ ਭਿਆਨਕ ਹੁੰਦੇ ਜਾਂਦੇ ਹਨ, ਕਿਉਂਕਿ ਆਏ ਦਿਨ ਆਪਾਂ ਦੇਖਦੇ ਹਾਂ ਕਿ ਵਾਰਦਾਤਾਂ ਪੰਜਾਬ ਦੇ ਵਿੱਚ ਵੱਧਦੀਆਂ ਜਾ ਰਹੀਆਂ ਹਨ। ਜੇਕਰ ਗੱਲ ਕੀਤੀ ਜਾਵੇ, ਰਾਤ ਸੰਗਰੂਰ ਦੇ ਸਰਕਾਰੀ ਹਸਪਤਾਲ ਦੀ ਐਮਰਜੈਂਸੀ ਦੇ ਵਿੱਚ ਗੁੰਡਾਗਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲਿਆ, ਕਿਰਪਾਨਾਂ ਕਿਰਚਾਂ ਦਾ ਚੱਲੇ ਨੇ। ਇੱਥੇ ਤੁਹਾਨੂੰ ਦੱਸ ਦਈਏ ਕਿ ਲੇਡੀਜ਼ ਡਾਕਟਰ ਤੇ ਬੱਚੀਆਂ ਵੀ ਇੱਥੇ ਉਹਨਾਂ ਦੀ ਡਿਊਟੀ ਹੁੰਦੀ ਹੈ, ਜੋ ਟ੍ਰੇਨਿੰਗ ਆਏ ਹੁੰਦੇ ਨੇ ਉਹਨਾਂ ਦੀ ਰਾਤ ਨੂੰ ਵੀ ਡਿਊਟੀ ਹੁੰਦੀ ਹੈ। ਜੋ ਮਰੀਜ਼ ਹਨ ਉਹ ਉੱਥੇ ਉਹਨਾਂ ਦੇ ਨਾਲ ਕੋਈ ਲੇਡੀਜ਼ ਵੀ ਹੁੰਦੀ ਹੈ ਜਾਂ ਕੋਈ ਮਰੀਜ਼ ਹੁੰਦਾ ਹੈ, ਤਾਂ ਉਹਨਾਂ ਨੇ ਜਦੋਂ ਇਹਨਾਂ ਦੋਨਾਂ ਦੀ ਕੁੱਟਮਾਰ ਕੀਤੀ ਤਾਂ ਇੱਕ ਬਜ਼ੁਰਗ ਹੈ ਉਸ ਦੇ ਵੀ ਸੱਟਾਂ ਮਾਰੀਆਂ। ਜੋ ਇੱਕ ਇੱਥੇ ਸੀਆਈਡੀ ਆਫੀਸਰ ਸੀ, ਆਪਣੇ ਘਰ ਵਾਲੀ ਦਾ ਇਲਾਜ ਕਰਵਾਉਣ ਵਾਸਤੇ ਆਇਆ ਹੋਇਆ ਸੀਗਾ, ਤਾਂ ਉਸ ਦੇ ਵੀ ਪੈਰ ਤੇ ਡਾਂਗ ਵੱਜੀ। ਜਿੱਥੇ ਮੁਲਾਜ਼ਮ ਅਤੇ ਡਾਕਟਰ ਸਾਹਿਬਾਨ ਅ, ਜੋ ਸੁਰੱਖਿਅਤ ਨਹੀਂ ਹਨ ਤਾਂ ਬਾਕੀ ਦੀ ਸੁਰੱਖਿਆ ਕਿਸ ਤਰ੍ਹਾਂ ਕੀਤੀ ਜਾਵੇਗੀ? ਹੁਣ ਦੇਖਿਆ ਜਾਵੇਗਾ ਕਿ ਪੰਜਾਬ ਸਰਕਾਰ ਕਦੋਂ ਜਾਗਦੀ ਹੈ ਤੇ ਸਰਕਾਰੀ ਹਸਪਤਾਲ ਸੰਗਰੂਰ ਦੇ ਵਿੱਚ ਸੁਰੱਖਿਆ ਕਦੋਂ ਵਧਾਉਂਦੀ ਹੈ। ਸੰਗਰੂਰ ਤੋਂ ਗੁਰਵਿੰਦਰ ਸਿੰਘ, ਗ੍ਰੇਟ ਪੰਜਾਬ ਟੀਵੀ।